ਰਾਹਤ ਇੰਦੌਰੀ ਸਾਹਿਬ ਦੀ ਗੱਲ ਯਾਦ ਆਈ ਆ।
ਹਲੋ, ਕਿਹੜੀ?
सुना है सरहदों पर तनाव है।
ਵਾਹ ਵਾਹ, सुना है सरहदों पर तनाव है।
सुना है सरहदों पर तनाव है।
ਅੱਗੇ ਵੀ ਬੋਲ।
ਅੱਗੇ ਪਤਾ ਕਰੋ ਕਿੱਥੇ ਚੁਣਾਵ ਹੈ।
ਤੇਰੇ।
ਬਿਹਾਰ 'ਚ ਚੁਣਾਵ ਹੈ।
ਹਾਂ, ਸਹੀ ਗੱਲ ਹੈ।
ਇਸੇ ਕਰਕੇ ਹੀ ਸਰਹੱਦਾਂ ਤੇ ਤਣਾਅ ਹੈ।
ਇੱਥੇ ਰੱਖ।
ਹੋਰ ਕੀ ਹੋਣਾ ਹੈ, ਦੱਸ?
ਹਾਂ, ਸਹੀ ਗੱਲ ਹੈ।
ਇਹਨਾਂ ਨੇ ਖੇਡ ਹੀ ਬਣਾਈ ਹੋਈ ਆ।
ਇੱਥੇ ਰੱਖ।
ਕਦੇ ਪੁਲਵਾਮਾ ਕਰਾ ਦਿੰਦੇ ਆ, ਕਦੇ ਕਿਤੇ ਹਮਲੇ, ਕਿਤੇ ਕਿਤੇ ਹਮਲੇ।
ਸਹੀ ਗੱਲ ਆ। ਇੱਥੇ ਰੱਖ।
ਹੋਰ ਕੀ ਆ, ਦੱਸ?
ਉਹ ਲਾਹਨਤੀਆ, ਤਾਂ ਸੈਂਟਰ ਦੀਆਂ ਗੱਲਾਂ ਹੋ ਗਈਆਂ।
ਆਹੋ।
ਕੋਈ ਆਪਣੇ ਪੰਜਾਬ ਦੀ ਵੀ ਗੱਲ ਸੁਣਾ।
ਲੈ ਪੰਜਾਬ ਦੀ ਸੁਣ ਲੈ।
ਲੈ ਸੁਣਾ ਦੇ।
ਮੈਂ ਨਾਂ ਨਹੀਂ ਲੈਣਾ, ਮੁੱਖ ਮੰਤਰੀ ਆ। ਆਹਾ। ਉਹਨੇ ਇੱਕ ਗੱਲ ਕਹੀ ਸੀ।
ਆ ਕੀ ਕਹਿੰਦਾ?
ਕਹਿੰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਏ ਮੱਤ ਮਾਰਦਾ।
ਅੱਛਾ, ਫੇਰ?
ਆ ਥੋੜੇ ਦਿਨ ਪਹਿਲਾਂ ਰੱਬ ਨੇ ਮੱਤ ਹੀ ਮਾਰੀ ਆ।
ਤੇਰੇ।
ਕਿਸਾਨਾਂ ਦੇ ਤੰਬੂ ਪੱਟਣ ਪੈ ਗਿਆ।
ਸਹੀ ਗੱਲ ਹੈ।
ਐਦੂੰ ਮੱਤ ਹੋਰ ਕਿਵੇਂ ਵੱਜਦੀ ਹੁੰਦੀ ਆ? ਆਉਂਦੇ ਨੇ ਤੰਬੂ ਪੱਟੇ। ਆਹਾ। ਤੰਬੂ ਪੱਟ ਕੇ ਬਜ਼ੁਰਗ ਔਰਤਾਂ ਨੂੰ ਵੀ, ਕਿਸਾਨਾਂ ਨੂੰ ਜੇਲ੍ਹ 'ਚ ਪਟਿਆਲੇ ਬੰਦ ਕਰ ਤੇ ਫੇਰ 23 ਮਾਰਚ ਵਾਲੇ ਦਿਨ ਖਟਕੜ ਕਲਾਂ ਭਗਤ ਸਿੰਘ ਦੀ ਜਗ੍ਹਾ ਤੇ ਜਾ ਵੜਿਆ।
ਹਾਂ, ਸਹੀ ਗੱਲ ਹੈ।
ਅੱਛਾ। ਭਗਤ ਸਿੰਘ ਦੇ ਬੁੱਤ ਦੇ ਪੈਰਾਂ 'ਚ ਬਹਿ ਗਿਆ।
ਉਹ ਲਾਹਨਤੀਆ, ਜੇ ਬੁੱਤ ਜਾਗ ਪੈਂਦਾ?
ਉਹਨੇ ਜੁੱਤੀ ਬੜੀ ਵਰ੍ਹਾਉਣੀ ਸੀ।
ਤੇਰੇ।
ਉਹਨੇ ਕਹਿਣਾ ਸੀ, ਮਾਮਾ ਤੂੰ ਕੰਮ ਕੀ ਕਰਕੇ ਆਇਆ?
ਸਹੀ ਗੱਲ ਹੈ।
ਪੱਗ ਤੂੰ ਮੇਰੇ ਵਾਲੀ ਬੰਨ੍ਹੀ ਫਿਰਦਾ।
ਇੱਥੇ ਰੱਖ।
ਸਿਰ ਤੇਰਾ ਜਨਰਲ ਡਵਾਇਰ ਵਾਲਾ ਏ। ਗੱਲਾਂ ਤੂੰ ਮੇਰੇ ਵਾਲੀਆਂ ਕਰਦਾ।
ਇੱਥੇ ਰੱਖ।
ਕੰਮ ਤੇਰੇ ਅੰਗਰੇਜ਼ਾਂ ਵਾਲੇ ਆ।
ਤੇਰੇ।
ਲਾਹਨਤੀ ਕਿਸੇ ਥਾਂ ਦਾ।
ਉਹ ਲਾਹਨਤੀਆ, ਇੰਨੇ ਮਾੜੇ ਕੰਮ ਕਰਕੇ ਤੇ ਇੰਨੇ ਮਹਾਨ ਬੰਦੇ ਦੇ ਪੈਰਾਂ 'ਚ ਬਹਿ ਗਿਆ।
ਤੂੰ ਪੈਰਾਂ ਨੂੰ ਰੋਈ ਜਾਂਦਾ, ਉਹ ਪੰਜਾਬ ਦੀਆਂ ਜੜ੍ਹਾਂ 'ਚ ਬੈਠੀ ਜਾਂਦਾ।
ਤੇਰੇ।
ਜੜ੍ਹਾਂ 'ਚ ਤੇਲ ਹੀ ਪਾਈ ਜਾਂਦਾ।
ਉਹ ਲਾਹਨਤੀਆ।
ਝਾੜੂ ਪੁੱਠਾ ਹੀ ਫੇਰੀ ਜਾਂਦਾ।
ਹਾਂ, ਸਹੀ ਗੱਲ ਆ।
ਹੋਰ ਇਹਨੇ ਕਰਨਾ ਹੀ ਕੀ ਆ?
ਉਹ ਲਾਹਨਤੀਆ, ਨਾਲੇ ਕਹਿੰਦੇ ਬਦਲਾਅ ਆ ਗਿਆ, ਬਦਲਾਅ ਆ ਗਿਆ, ਬਦਲਾਅ ਮੈਨੂੰ ਕਿਤੇ ਦੀਂਹਦਾ ਤਾਂ ਹੈ।
ਉਹ ਵੱਡਾ ਬਦਲਾਅ ਆ ਗਿਆ।
ਅੱਛਾ।
ਤੇਰੀ ਅੱਖ ਨਹੀਂ ਦੇਖਣ ਵਾਲੀ।
ਅੱਛਾ, ਉਹ ਕਿਉਂ?
ਬਾਹਰ ਨਿਕਲ ਕੇ ਦੇਖ, ਸੜਕਾਂ ਤੇ ਲੱਗੇ ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਕੱਪ, ਖਬਰਾਂ 'ਚ ਮਾਰੀ ਹੋਈ ਪਾਡੀ।
ਤੇਰੇ। ਇੱਥੇ ਰੱਖ।
ਮੈਂ ਕਿਹਾ ਗੱਲਾਂ ਕਰਨ 'ਚ ਸਭ ਤੋਂ ਮੂਹਰੇ।
ਤੇ ਕੰਮ ਕਰਨ 'ਚ?
ਕੰਮ ਕਰਨ 'ਚ ਜਮਾਂ ਹੀ ਫਾਡੀ।
ਤੇਰੇ।
ਗੱਲਾਂ ਵਾਲੇ ਹੀ ਆ ਬਸ।
ਹਾਂ, ਸਹੀ ਗੱਲ।
ਹੋਰ ਸੁਣ ਲੈ।
ਆ ਸੁਣਾ ਦੇ।
ਖੇਤੀ 'ਚ ਬਦਲਾਅ ਆ ਗਿਆ।
ਆ ਖੇਤੀ 'ਚ ਆ ਗਿਆ।
ਮੈਂ ਕਿਹਾ ਪੁਰਾਣੇ ਜ਼ਮਾਨੇ ਆ ਜਾਣੇ ਆ।
ਅੱਛਾ, ਉਹ ਕਿਵੇਂ?
ਕਿਸਾਨ ਹੁਣ ਬਲਦਾਂ ਨਾਲ ਖੇਤੀ ਕਰਿਆ ਕਰਨਗੇ ਤੇ ਗੱਡਿਆਂ ਤੇ ਢੋਣਗੇ ਜੀ ਫਸਲਾਂ।
ਉਹ ਲਾਹਨਤੀਆ, ਕੀ ਬਕਵਾਸ ਕਰੀ ਜਾਨਾ ਬਈ, ਕਿਸਾਨਾਂ ਕੋਲ ਟਰੈਕਟਰ, ਟਰਾਲੀਆਂ ਸਾਰਾ ਕੁਝ ਹੈਗਾ।
ਨਹੀਂ, ਨਹੀਂ, ਇਹਨਾਂ ਕੋਲ ਕੱਲੇ ਟਰੈਕਟਰ ਆ, ਟਰਾਲੀਆਂ ਵਾਲੀ ਗੱਲ ਝੂਠੀ ਐ।
ਤੇ ਟਰਾਲੀਆਂ?
ਟਰਾਲੀਆਂ ਘਨੌਰ ਵਾਲੇ ਲੈ ਕੇ ਗਏ ਆ।
ਉਹ ਤੇਰੇ।
ਉਹ 2027 ਚ ਮੋੜਨਗੇ।
ਲਾਹਨਤੀਆ।
ਹਾਲੇ ਉਹਨਾਂ ਨੂੰ ਹਿਸਾਬ ਨਹੀਂ ਆਉਂਦਾਗਾ।
ਬਸ ਕਰਿਆ ਕਰ।
ਕਿੰਨੀਆਂ ਕੁ ਹੋਰ ਐ। ਉਹ ਮੈਂ ਇੱਕ ਵੀਡੀਓ ਦੇਖੀ।
ਅੱਛਾ।
ਵੀਡੀਓ ਦੇ ਵਿੱਚ ਇੱਕ ਸਿੰਗਰ ਆ ਰਾਮਪੁਰੇ ਫੂਲ ਤੋਂ, ਐਮਐਲਏ।
ਆਹਾ।
ਪੰਜਾਬ ਦੇ ਲੋਕ ਉਹਨੂੰ ਘੇਰੀ ਬੈਠੇ, ਕਹਿੰਦੇ ਹਿਸਾਬ ਕਰ ਸਾਡੇ ਨਾਲ।
ਤੇਰੇ।
ਜਿਹੜੇ ਹਿਸਾਬ ਨਾਲ ਲੋਕ ਇਹਨਾਂ ਤੋਂ ਸਵਾਲ ਪੁੱਛੀ ਜਾਂਦੇ ਆ, ਆਹਾ। ਮੈਨੂੰ ਲੱਗਦਾ ਉਹਨੂੰ ਵੀ ਰਿਆਜ਼ ਸ਼ੁਰੂ ਕਰਨਾ ਪੈਣਾ।
ਤੇਰੇ।
27 ਤੋਂ ਬਾਅਦ ਉਹ ਅਖਾੜੇ ਹੀ ਲਾਇਆ ਕਰੂਗਾ।
ਬਸ ਕਰਿਆ ਕਰ।
ਪੁਰਾਣੇ ਕੰਮ ਤੇ ਹੀ ਆਉਣਾ ਪੈਣਾ।
ਉਹ ਲਾਹਨਤੀਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਪਿੱਛੇ ਤੂੰ ਦਿੱਲੀ ਗਿਆ ਸੀ, ਕੀ ਚੱਕਰ ਪੈ ਗਿਆ?
ਮੈਂ ਦਿੱਲੀ ਜਾ ਵੜਿਆ। ਮੈਂ ਕਿਹਾ ਪੰਜਾਬ ਸਰਕਾਰ ਨੂੰ ਮਿਲ ਕੇ ਆਈਏ।
ਓ ਫਿੱਟੇ ਮੂੰਹ ਤੇਰੇ, ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਆ, ਉਹ ਤਾਂ ਦਿੱਲੀ ਸਰਕਾਰ ਚੱਲਦੀ ਆ।
ਓ ਲਾਹਨਤੀਆ, ਤੇਰੇ ਵਾਂਗੂ ਭੋਲਿਆ ਪੰਜਾਬ ਦੇ ਲੋਕਾਂ ਨੂੰ ਵੀ ਆਹੀ ਲੱਗਦਾ ਕਿ ਪੰਜਾਬ ਸਰਕਾਰ ਪੰਜਾਬ ਚੋਂ ਚੱਲਦੀ ਆ।
ਤੇ ਚੱਲਦੀ ਕਿੱਥੋਂ ਆ?
ਅਸਲ 'ਚ ਦਿੱਲੀਓਂ ਹੀ ਚੱਲਦੀ ਆ।
ਫਿੱਟੇ ਮੂੰਹ ਤੇਰੇ।
ਸਾਰੇ ਆਰਡਰ ਉੱਥੋਂ ਹੀ ਆਉਂਦੇ ਆ।
ਹਾਂ, ਸਹੀ ਗੱਲ ਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਉੱਥੋਂ ਤਾਂ ਕੇਜਰੀਵਾਲ ਹਾਰ ਗਿਆ।
ਅਗਲੇ ਹਾਰ ਕੇ ਵੀ ਪੰਜਾਬ ਦੇ ਸੁਪਰੀਮ CM ਬਣੇ ਬੈਠੇ।
ਹਲੋ, ਉਹ ਕਿਵੇਂ?
ਤੇ ਉਹ ਵੀ ਸੁਣ ਲੈ।
ਸੁਣਾ ਦੇ।
ਬਾਈ ਜੀ, ਲੁਧਿਆਣੇ ਕਿਸੇ ਹਸਪਤਾਲ ਦਾ ਉਦਘਾਟਨ ਕਰਨਾ ਸੀ।
ਅੱਛਾ।
ਉਦਘਾਟਨ ਕਰਨਾ ਸੀ ਤੇ ਨੀਂਹ ਪੱਥਰ ਲਾਤਾ ਤੇ ਨਾਮ ਲਿਖਤਾ ਮੁੱਖ ਮੰਤਰੀ ਦਾ।
ਆ ਕਿਹੜੇ, ਦਿੱਲੀ ਵਾਲੇ ਕਿ ਪੰਜਾਬ ਵਾਲੇ?
ਓਏ ਪੰਜਾਬ ਵਾਲੇ ਦਾ ਲਿਖਿਆ, ਵੋਟਾਂ ਪਾ ਕੇ ਉਹ ਜਿੱਤਿਆ ਏ।
ਹਾਂ, ਸਹੀ ਗੱਲ ਹੈ।
ਨਾਲ ਹੀ ਲਿਖਤਾ ਸਿਹਤ ਮੰਤਰੀ ਦਾ।
ਆਹੋ, ਉਹ ਤਾਂ ਬਣਦਾ ਸੀ।
ਉਹਨਾਂ ਦਾ ਤਾਂ ਲਿਖਿਆ ਜਾ ਸਕਦਾ ਹੈ।
ਤੇ ਕੇਜਰੀਵਾਲ ਦਾ?
ਉਹਦਾ ਤਾਂ ਬਣਦਾ ਹੀ ਕਿਸੇ ਹਿਸਾਬ ਨਾਲ।
ਮੂੰਹ ਤੇਰੇ।
ਉਹ ਤਾਂ ਪੰਜਾਬ ਦੇ ਕਿਸੇ ਪਿੰਡ ਦਾ ਮੈਂਬਰ ਪੰਚਾਇਤ ਵੀ ਹੈ ਨਹੀਂ।
ਹਾਂ, ਸਹੀ ਗੱਲ ਆ।
ਉਹ ਤਾਂ ਉਹ ਗੱਲ ਹੋ ਗਈ।
ਆ ਕਿਹੜੀ?
ਆਖੇ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ।
ਫਿੱਟੇ ਮੂੰਹ ਤੇਰੇ।
ਉਹ ਤਾਂ ਧੱਕੇ ਨਾਲ ਤਾਈ ਬਣਿਆ ਫਿਰਦਾ ਏ।
ਹਾਂ, ਸਹੀ ਗੱਲ ਆ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਨੀਂਹ ਪੱਥਰਾਂ ਤੇ ਇਸ ਵਾਰ ਸਾਰੇ ਮਿਸਤਰੀਆਂ ਦਾ, ਕਾਰੀਗਰਾਂ ਤੇ ਪਲੰਬਰਾਂ ਦਾ ਨਾਮ ਲਿਖਣਾ ਹੈ।
ਆਹੀ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਕੇਜਰੀਵਾਲ ਕਿਹੜਾ ਚਾਰ ਇੱਕ ਦਾ ਮਸਾਲਾ ਫੜਾਉਂਦਾ ਰਿਹਾ ਏ।
ਹਲਾ ਕੀ? ਮੂੰਹ ਤੇਰੇ।
ਉਹ ਕਿਹੜੀਆਂ ਟੂਟੀਆਂ ਕੱਸਦਾ ਸੀ?
ਆ ਸਹੀ ਗੱਲ ਆ।
ਉਹਦਾ ਐਵੇਂ ਹੀ ਨਾਂ ਲਿਖਤਾ।
ਇੱਥੇ ਰੱਖ।
ਉਹ ਇਹਨਾਂ ਨੇ ਤਾਂ ਨੀਂਹ ਪੱਥਰਾਂ ਵਾਲੀ ਨ੍ਹੇਰੀ ਲਿਆਤੀ ਜਣੇ ਦੇ।
ਅੱਛਾ, ਉਹ ਕਿਵੇਂ?
ਲੈ ਸੁਣ ਲੈ।
ਲੈ ਸੁਣਾ ਦੇ।
ਇਹਨਾਂ ਨੂੰ ਤਾਂ ਆਏ ਹੋਣੇ ਦਿੱਲੀਓਂ ਆਰਡਰ।
ਅੱਛਾ।
ਲੈ ਵੀ ਬੰਦਿਆ, ਕੋਈ ਤੂਫਾਨੀ ਕਰ, ਤੈਨੂੰ ਮੰਤਰੀ ਬਣਾਈਏ।
ਤੇ ਬੰਦਾ ਕੀ ਕਹਿੰਦਾ?
ਬੰਦਾ ਕਹਿੰਦਾ, ਜੀ ਤੁਸੀਂ ਤੂਫਾਨੀ ਨੂੰ ਗੋਲੀ ਮਾਰੋ, ਮੈਂ ਸੁਨਾਮੀ ਲਿਆ ਦੂੰ, ਤੁਸੀਂ ਮੈਨੂੰ ਮੰਤਰੀ ਤੇ ਬਣਾਓ।
ਓ ਲਾਹਨਤੀਆ, ਕਿਹਦਾ ਮੰਤਰੀ ਬਣਾਉਣਾ ਸੀ?
ਮੰਤਰੀ ਬਣਾਉਣਾ ਸੀ ਤਹਿਖਾਨੇ ਦਾ।
ਆਹ ਤਹਿਖਾਨਾ ਮਤਲਬ ਵੀ ਜੇਲ੍ਹ ਮੰਤਰੀ।
ਉਹਨੂੰ ਸੁਣਨ 'ਚ ਗਲਤੀ ਲੱਗ ਗਈ।
ਹਲਾ, ਉਹ ਕਿਵੇਂ?
ਉਹਨਾਂ ਨੇ ਤਹਿਖਾਨਾ ਕਿਹਾ।
ਤੇ ਇਹਨੇ ਕੀ ਸੁਣਿਆ?
ਇਹਨੇ ਪਖਾਨਾ ਸੁਣ ਲਿਆ।
ਤੇਰੇ ਮੂੰਹ ਤੇਰੇ।
ਇਹਨੇ ਉਦਘਾਟਨ ਹੀ ਪਖਾਨਿਆਂ ਦੇ ਕਰਤੇ।
ਲਾਹਨਤੀਆ।
ਉਹ ਉਦਘਾਟਨ ਕਰਨ ਤੇ ਵੀ ਤਿੰਨ ਤਿੰਨ ਬੰਦੇ ਲੱਗੇ।
ਹਲਾ, ਕਿਹੜੇ ਕਿਹੜੇ?
ਮੁੱਖ ਮੰਤਰੀ, ਸਿੱਖਿਆ ਮੰਤਰੀ ਤੇ MLA ਆਪ।
ਫਿੱਟੇ ਮੂੰਹ ਤੇਰੇ। ਓ ਲਾਹਨਤੀਆ, ਦਾ ਲਾਭ ਕੀ ਹੋਇਆ?
ਲਾਭ ਭਦੌੜ ਵਾਲਿਆਂ ਨੂੰ ਪਤਾ ਏ।
ਫਿੱਟੇ ਮੂੰਹ ਤੇਰੇ।
ਉਹ ਲਾਭ ਇਹਦਾ ਇਹ ਆ।
ਆ ਕੀ ਆ?
ਗੱਲ ਭਾਵੇਂ ਸਿੱਖਿਆ ਕ੍ਰਾਂਤੀ ਦੀ ਹੈ, ਭਾਵੇਂ ਨਸ਼ਿਆਂ ਵਿਰੁੱਧ ਹੈ, ਕੋਈ ਵੀ ਚੰਗਾ ਵਿਚਾਰ ਹੈ, ਇਹ ਸਾਰੇ ਆਉਂਦੇ ਪਖਾਨੇ 'ਚ ਹੀ ਆ।
ਅੱਛਾ। ਫਿੱਟੇ ਮੂੰਹ ਤੇਰੇ।
ਆ ਜਿਹੜੀ ਮੈਂ ਤੁਹਾਨੂੰ ਗੱਲ ਸੁਣਾਈ ਹੈ ਵੀ ਮੈਨੂੰ ਪਖਾਨੇ 'ਚ ਹੀ ਸੁੱਝੀ ਸੀ।
ਓ ਲਾਹਨਤੀਆ।
ਪਖਾਨੇ ਦੇ ਬੜੇ ਲਾਭ ਆ, ਮੈਂ ਤੁਹਾਨੂੰ ਦੱਸਾਂ।
ਫਿੱਟੇ ਮੂੰਹ ਤੇਰੇ।
ਇਸੇ ਕਰਕੇ ਪਖਾਨੇ ਦਾ ਉਦਘਾਟਨ ਜ਼ਰੂਰੀ ਆ।
ਲਾਹਨਤੀਆ।
ਅਗਲੇ ਕਰੀ ਤਾਂ ਜਾਂਦੇ ਆ।
ਬਸ ਕਰਿਆ ਕਰ।
ਹੋਰ ਕੀ ਆ, ਦੱਸ।
ਓ ਲਾਹਨਤੀਆ, ਪਿੱਛੇ ਜਿਹੇ ਤੂੰ ਦਿੱਲੀ ਗਿਆ ਸੀ।
ਆਹੋ।
ਉੱਥੇ ਕੀ ਕੀ ਦੇਖ ਕੇ ਆਇਆ?
ਬੜਾ ਕੁਝ ਦੇਖ ਆਂਦਾ।
ਅੱਛਾ।
ਮੈਂ ਦੇਖਿਆ ਇੰਡੀਆ ਗੇਟ।
ਆਹ ਇੰਡੀਆ ਗੇਟ।
ਉੱਥੇ ਦੇਖਿਆ ਗੇਟ ਕੋਈ ਹੈ ਹੀ ਨਹੀਂ।
ਓ ਲਾਹਨਤੀਆ, ਉਹਨਾਂ ਨੇ ਉਦਾਂ ਹੀ ਖੁੱਲ੍ਹਾ ਛੱਡਿਆ ਘੁੰਮਣ ਫਿਰਨ ਨੂੰ।
ਲੈ ਮੈਂ ਦੇਖਿਆ ਖੁੱਲ੍ਹਾ ਹੀ ਮੈਦਾਨ ਹੈ, ਜਿਹਦਾ ਜੀ ਕਰਦਾ ਜਿਹੜਾ ਮਰਜ਼ੀ ਮੂੰਹ ਚੱਕ ਕੇ ਹਮਲਾਵਰ ਆ ਜਾਂਦਾ ਹੈ।
ਆ ਫਿੱਟੇ ਮੂੰਹ ਤੇਰੇ।
ਕਦੇ ਬਾਬਰ ਆ ਗਿਆ।
ਆ ਸਹੀ ਗੱਲ ਹੈ।
ਕਦੇ ਅਬਦਾਲੀ ਆ ਗਿਆ।
ਇੱਥੇ ਹਾਂ, ਸਹੀ ਗਲ ਆ।
ਕਦੇ ਅੰਗਰੇਜ਼ ਆ ਗਏ। ਹੁਣ ਇਹ ਕਾਲੇ ਅੰਗਰੇਜ਼ ਐਂ ਜੇ ਕਰਕੇ ਪਾਰਲੀਮੈਂਟ 'ਚ ਬਹਿ ਗਏ ਆ।
ਇੱਥੇ ਰੱਖ।
ਉੱਥੇ ਹੀ ਬੈਠੀ ਬੂਠੀ ਜਾਂਦੇ ਆ।
ਆਪਣੇ ਮੂੰਹ ਤੇਰੇ।
ਇਹਨਾਂ ਦੀ ਸੁਣ ਲੈ।
ਆ ਸੁਣਾ ਦੇ।
ਲੈ ਬਾਈ ਜੀ, ਕਿਸੇ ਦੇਸ਼ 'ਚ ਸੀਗੀ ਗਰੀਬੀ।
ਅੱਛਾ।
ਤੇ ਦੇਸ਼ ਦਾ ਰਾਜਾ ਜਹਾਜ਼ ਉੱਤੋਂ ਦੀ ਲੰਘ ਰਿਹਾ।
ਆ ਉੱਤੋਂ ਦੀ।
ਉਹ ਸੋਚ ਰਿਹਾ ਵੀ ਮੈਂ 100 ਰੁਪਈਆ ਥੱਲੇ ਸੁੱਟ ਦਿਆਂ, ਕਿਸੇ ਇੱਕ ਘਰ ਦੀ ਗਰੀਬੀ ਚੱਕੀ ਜਾਊ।
ਆਹ ਤਾਂ ਵਧੀਆ ਗੱਲ ਐ।
ਉਹਦੇ ਨਾਲ ਇੱਕ ਸਲਾਹਕਾਰ ਬੈਠਾ ਸੀ।
ਉਹ ਕੀ ਕਹਿੰਦਾ?
ਉਹ ਕਹਿੰਦਾ, ਮੰਤਰੀ ਸਾਹਿਬ, ਤੁਸੀਂ ਦੋ ਨੋਟ 50-50 ਦੇ ਸਿੱਟੋ, ਦੋ ਘਰਾਂ ਦਾ ਭਲਾ ਕਰ ਦਿਓ।
ਇਹ ਤਾਂ ਉਤੋਂ ਵਧੀਆ ਗੱਲ ਐ।
ਨਾਲ ਇੱਕ ਹੋਰ ਵੱਡਾ ਸਲਾਹਕਾਰ ਬੈਠਾ ਸੀ।
ਉਹ ਕੀ ਕਹਿੰਦਾ?
ਉਹ ਕਹਿੰਦਾ, ਮੰਤਰੀ ਸਾਹਿਬ, ਤੁਸੀਂ 10 ਨੋਟ 10-10 ਦੇ ਸਿੱਟੋ ਤੇ 10 ਘਰਾਂ ਦਾ ਭਲਾ ਕਰੋ।
ਇਹ ਤਾਂ ਉਸ ਤੋਂ ਵਧੀਆ ਗੱਲ ਐ।
ਮੰਤਰੀ ਸਾਹਿਬ ਨੇ ਪਾਇਲਟ ਦੀ ਵੀ ਸਲਾਹ ਲਈ।
ਆ ਪਾਇਲਟ ਕੀ ਕਹਿੰਦਾ?
ਪਾਇਲਟ ਕਹਿੰਦਾ ਜੀ, ਜੇ ਭਲਾ ਹੀ ਕਰਨਾ, ਮੈਂ ਜਹਾਜ਼ ਹੀ ਨਾ ਸਿੱਟ ਦਿਆਂ, ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ।
ਓ ਲਾਹਨਤੀਆ।
ਮੈਂ ਕਿਹਾ ਇਹੋ ਜਿਹੇ ਪਾਇਲਟ 8-10 ਹੋਣੇ ਚਾਹੀਦੇ ਆ, ਜਿਹੜੇ ਸਾਰੇ ਦੇਸ਼ ਦਾ ਭਲਾ ਕਰਨ।
ਤੇਰੇ। ਬਸ ਕਰਿਆ ਕਰ।
ਮਹਾਰਾਜ ਉਹਨਾਂ ਦਾ ਭਲਾ ਕਰੇ।
ਲਾਹਨਤੀਆ।
ਹੋਰ ਕੀ ਆ, ਦੱਸ।
ਬੇਟੇ ਮੂੰਹ ਤੇਰੇ।
ਇਹੋ ਜਿਹੇ ਕੰਮ ਹੋਏ ਪਏ ਆ।
ਇੱਥੇ ਰੱਖ।
ਓਏ, ਸਾਰਾ ਕੁਝ ਕਾਗਜ਼ਾਂ 'ਚ ਹੀ ਆ।
ਅੱਛਾ।
ਸਰਕਾਰਾਂ ਬਸ ਕਾਗਜ਼ਾਂ 'ਚ ਹੀ, ਇਹ ਤਾਂ ਰਬੜ ਦੀਆਂ ਮੋਹਰਾਂ, ਸਾਰੀਆਂ ਪਾਵਰਾਂ ਦਿੱਲੀ 'ਚ ਆ।
ਆ ਸਹੀ ਗੱਲ ਆ।
ਲੈ ਕਾਗਜ਼ਾਂ ਦੀ ਸੁਣ ਲੈ।
ਲੈ ਸੁਣਾ ਦੇ।
ਇੱਕ ਬੰਦਾ ਮੰਤਰੀ ਬਣਿਆ। ਅੱਛਾ। ਮੰਤਰੀ ਬਣਨ ਤੋਂ ਬਾਅਦ ਉਹ ਸਕੂਲਾਂ ਦੇ ਦੌਰੇ ਤੇ ਜਾ ਵੜਿਆ ਤੇ ਮਿਡ ਡੇ ਮੀਲ ਦੇ ਖਾਣੇ 'ਚ ਖੁਰਚਣਾਂ ਮਾਰ ਮਾਰ ਟਮਾਟਰ ਲੱਭਦਾ ਸੀ।
ਤੇ ਫਿਰ ਟਮਾਟਰ ਲੱਭ ਗਏ?
ਨਹੀਂ, ਟਮਾਟਰ ਤਾਂ ਨਹੀਂ ਲੱਭੇ, ਆਪਦਾ ਮਹਿਕਮਾ ਗਵਾ ਲਿਆ।
ਤੇਰੇ ਮੂੰਹ ਤੇਰੇ।
ਹੁਣ ਉਹਨੂੰ ਆਪਦਾ ਮਹਿਕਮਾ ਵੀ ਨਹੀਂ ਲੱਭਦਾ। ਓ ਮੈਂ ਜ਼ਿੰਦਗੀ ਦੇ ਤਜਰਬੇ ਚੋਂ ਸਿੱਖਿਆ ਏ।
ਆ ਕੀ ਸਿੱਖਿਆ?
ਮੈਂ ਕਿਹਾ ਬੰਦੇ ਦੀ ਨੀਤ ਚੰਗੀ ਹੋਵੇ, ਲੱਭਣ ਨਿਕਲੋ ਤਾਂ ਰੱਬ ਵੀ ਲੱਭ ਜਾਂਦਾ।
ਆ ਸਹੀ ਗੱਲ ਆ। ਤੇ ਜੇ ਨੀਤ ਮਾੜੀ ਹੋਵੇ?
ਫਿਰ ਦੇਗੇ ਚੋਂ ਟਮਾਟਰ ਵੀ ਨਹੀਂ ਲੱਭਦੇ।
ਤੇਰੇ ਮੂੰਹ ਤੇਰੇ।
ਆਪਦਾ ਮਹਿਕਮਾ ਵੀ ਨਹੀਂ ਲੱਭਦਾ।
ਸਹੀ ਗੱਲ ਆ।
ਬਾਈ ਜੀ, ਕਈ ਵਾਰੀ ਤਾਂ ਨੀਂਹ ਪੱਥਰ ਲਾਉਣ ਤੇ ਜਗ੍ਹਾ ਵੀ ਨਹੀਂ ਲੱਭਦੀ।
ਇੱਥੇ ਰੱਖ।
ਕੰਧ ਤੇ ਲਿਖੇ ਜਨ ਗਣ ਮਨ ਚ ਹੀ ਠੋਕ ਆਉਂਦੇ ਆ।
ਇੱਥੇ ਰੱਖ।
ਹੋਰ ਕੀ ਆ, ਦੱਸ।
ਆ ਸਹੀ ਗੱਲ ਆ।
ਆਹ ਹਾਲ ਹੋਏ ਪਏ ਆ।
ਤੇਰੇ ਮੂੰਹ ਤੇਰੇ।
ਇਹ ਸਾਰਾ ਕੁਝ ਕਾਗਜ਼ਾਂ 'ਚ ਹੀ ਆ ਜੀ।
ਆ ਸਹੀ ਗੱਲ ਆ।
ਲੈ ਕਾਗਜ਼ਾਂ ਦਾ ਇੱਕ ਕਹਾਣੀ ਯਾਦ ਆਈ ਆ ਮੈਨੂੰ।
ਲੈ ਸੁਣਾ ਦੇ।
ਲੈ ਬਾਈ ਜੀ, ਇੱਕ ਜੰਗਲ ਦਾ ਕਿੱਸਾ ਏ। ਆਹਾ। ਜੰਗਲ ਦੇ ਵਿੱਚ ਪੋਸਟ ਖਾਲੀ ਸੀ ਕਿਸੇ ਖਰਗੋਸ਼ ਦੀ।
ਆ ਖਰਗੋਸ਼ ਦੀ।
ਤੇ ਰਿੱਛ ਵਿਹਲਾ ਤੁਰਿਆ ਫਿਰਦਾ ਸੀ।
ਅੱਛਾ, ਤੇ ਫੇਰ?
ਉਹਨੇ ਹਿਸਾਬ ਲਾ ਲਿਆ।
ਆ ਕੀ ਕਹਿੰਦਾ?
ਉਹਨੇ ਆਪਦੇ ਕਾਗਜ਼ ਪੱਤਰ, ਕੋਈ ਡੋਮੀਸਾਈਲ, ਆਧਾਰ ਕਾਰਡ ਤੇ ਹੋਰ ਰੂਰਲ ਏਰੀਆ ਵਗੈਰਾ ਬਣਾ ਲਏ। ਆਹਾ। ਕਾਗਜ਼ਾਂ 'ਚੋਂ ਖਰਗੋਸ਼ ਹੋ ਗਿਆ।
ਅੱਛਾ, ਫੇਰ?
ਹੁਣ ਉਹ ਖਰਗੋਸ਼ ਵਾਲੀ ਨੌਕਰੀ ਤੇ ਲੱਗ ਗਿਆ।
ਆ ਮੌਜਾਂ ਹੋ ਗਈਆਂ।
ਮੌਜਾਂ ਕਾਹਦੀਆਂ, ਹੁਣ ਭੱਤੇ ਵੀ ਉਹਨੂੰ ਖਰਗੋਸ਼ ਵਾਲੇ ਮਿਲਦੇ ਆ, ਤਨਖਾਹ ਵੀ ਖਰਗੋਸ਼ ਵਾਲੀ ਐ। ਅੱਛਾ। ਪਰ ਉਹਦਾ ਗੁਜ਼ਾਰਾ ਨਹੀਂ ਜੇ ਹੁੰਦਾ।
ਇਹ ਤਾਂ ਫੇਰ ਮਾੜੀ ਹੋ ਗਈ।
ਕਿਉਂਕਿ ਉਹ ਆਪ ਰਿੱਛ ਆ। ਆਹਾ। ਉਹਨੇ ਪਤਾ ਕੀਤਾ ਕਿਸੇ ਦੂਜੀ ਥਾਂ ਤੇ ਕੋਈ ਖਰਗੋਸ਼ ਰਿੱਛ ਵਾਲੀ ਥਾਂ ਤੇ ਲੱਗਾ ਜੀ।
ਤੇ ਫੇਰ?
ਉਹਨੇ ਸਰਕਾਰ ਨੂੰ ਕਹਿਤਾ, ਆਹਾ। ਕਹਿੰਦਾ ਜੀ ਸਾਡੀ ਅਦਲਾ ਬਦਲੀ ਕਰਾ ਦਿਓ, ਮੇਰਾ ਤਾਂ ਗੁਜ਼ਾਰਾ ਹੀ ਨਹੀਂ ਹੁੰਦਾ।
ਤੇ ਸਰਕਾਰ ਕੀ ਕਹਿੰਦੀ?
ਸਰਕਾਰ ਨੇ ਇੱਕ ਕਮੇਟੀ ਬਣਾਤੀ। ਅੱਛਾ। 8-10 ਚੀਤੇ ਇਕੱਠੇ ਕੀਤੇ, ਕਹਿੰਦੇ ਜੀ ਕਮੇਟੀ ਫੈਸਲਾ ਕਰੂਗੀ।
ਆ ਤੇ ਫੇਰ?
ਉਹਨੇ ਕਮੇਟੀ ਸਾਹਮਣੇ ਪੇਸ਼ ਹੋ ਗਿਆ। ਆਹਾ। ਕਹਿੰਦਾ ਜੀ ਮੈਂ ਰਿੱਛ ਆਂ, ਆਹਾ। ਮੇਰਾ ਖਰਗੋਸ਼ ਵਾਲੀ ਤਨਖਾਹ ਤੇ ਭੱਤੇ ਨਾਲ ਗੁਜ਼ਾਰਾ ਨਹੀਂ ਹੁੰਦਾ, ਮੇਰਾ ਕੋਈ ਹੱਲ ਕਰੋ।
ਤੇ ਕਮੇਟੀ ਕੀ ਕਹਿੰਦੀ?
ਕਮੇਟੀ ਕਹਿੰਦੀ ਕਾਗਜ਼ ਦਿਖਾ ਦੇ।
ਤੇ ਫੇਰ?
ਉਹਨੇ ਕਾਗਜ਼ ਦਿਖਾਏ, ਕਹਿੰਦੇ ਕਾਗਜ਼ਾਂ 'ਚ ਤਾਂ ਤੂੰ ਖਰਗੋਸ਼ ਆਂ, ਚੱਲ ਜਾ ਕੇ ਕੰਮ ਕਰ।
ਫਿੱਟੇ ਮੂੰਹ ਤੇਰੇ, ਫੇਰ?
ਬਾਹਰ ਉਹਦਾ ਦੋਸਤ ਖੜਾ ਸੀ ਬਾਂਦਰ। ਆਹਾ। ਉਹ ਕਹਿੰਦਾ ਕੀ ਗੱਲ ਬਣੀ?
ਆ ਫੇਰ?
ਕਹਿੰਦਾ ਜੀ ਕਮੇਟੀ ਵਾਲੇ ਮੰਨੇ ਨਹੀਂ। ਅੱਛਾ। ਕਹਿੰਦਾ ਤੂੰ ਦੱਸਣਾ ਸੀ ਵੀ ਤੂੰ ਰਿੱਛ ਆਂ।
ਆ ਸਹੀ ਗੱਲ ਆ।
ਉਹ ਕਹਿੰਦਾ ਮੈਂ ਉਹਨਾਂ ਨੂੰ ਛਿੱਕੂ ਦੱਸਦਾ, ਜਿਹੜੇ ਮੇਰੇ ਮੂਹਰੇ ਬੈਠੇ ਸੀ ਕਾਗਜ਼ਾਂ 'ਚ ਚੀਤੇ ਸੀ, ਅਸਲ 'ਚ ਉਹ ਗਧੇ ਸੀਗੇ।
ਫਿੱਟੇ ਮੂੰਹ ਤੇਰੇ।